ਜੇ ਬੰਨੇ ਰੁੱਖ ਹੋਣ ਵੀ ਨਾ ਚਾਰ, ਤੇ ਕੋਈ ਬੂਟਾ ਨਹੀਂ ਖਰਾਬ ਹੁੰਦਾ। ਮੇਰੀ ਪੈਲੀ ਦੇ ਲਾਗੇ ਲੱਗੇ ਆ, ਮੈਂ ਤੁਹਾਨੂੰ ਵਿਖਾ ਦਿੰਨਾ ਵਾਂ। ਇਹ ਖੇਤ ਆ ਗਏ ਜਿੱਥੇ ਰੁੱਖ ਲੱਗੇ ਆ। ਪਹਿਲੀ ਤੇ ਗੱਲ, ਇੱਥੇ ਨਜ਼ਾਰਾ ਸਾਈਕਲ ਚਲਾਉਣ ਦਾ ਇੰਨਾ ਮਜ਼ਾ ਆਉਂਦਾ ਹੈਗਾ ਕਿ ਬੰਦਾ ਤੇ ਐਂ ਜਿਵੇਂ ਸਕੂਟਰ ਤੇ ਆਉਂਦਾ। ਹੁਣ ਆਹ ਵੇਖੋ, ਐ ਸੜਕ ਤੇ ਰੁੱਖ ਲੱਗੇ। ਮੈਂ ਤੁਹਾਨੂੰ ਜਿਹੜੀ ਪਿਛਲੀ ਸੜਕ ਤੇ ਅਜੇ ਲਾਏ ਹੀ ਆ ਕਿਸੇ ਸਿੰਘ ਨੇ ਆ, ਕਿੰਨਾ ਕੁ ਝੋਨਾ ਸਾਡਾ ਖਰਾਬ ਹੋ ਗਿਆ, ਵੇਖ ਲਓ। ਆਹ ਲਓ, ਮੈਂ ਦਾਣੇ ਵਿਖਾ ਦਿੰਦਾ। ਹਾਂਜੀ ਵੀਰੋ, ਆਹ ਤੁਹਾਨੂੰ ਮੈਂ ਦਿਖਾਉਣਾ ਕਿ ਰੁੱਖ ਲਾਏ ਬੜੇ ਆ, ਵੇਖੋ ਬਹੁਤ ਰੁੱਖ ਲੱਗੇ ਆ ਸੜਕ ਤੇ, ਕਿਸੇ ਨੇ ਸੇਵਾ ਕੀਤੀ ਆ। ਤੇ ਜੇ ਭਾਈ ਅੱਗ ਉੱਗ ਤੋਂ ਬਚਾਉਣ ਹੁਣ ਤੇ ਹਨਾ, ਲਾਉਣ ਵਾਲੇ ਤੇ ਆਵੇ ਲਾਤੇ ਆ, ਤੇ ਲਾਏ ਵੀ ਚੰਗੇ ਰੀਝ ਵਾਲੇ ਸੰਘਣੇ। ਆ ਵੇਖੋ, ਸਾਡਾ ਫਰਜ਼ ਵੀ ਬਣਦਾ ਨਾ ਕਿ ਜੇ ਕੋਈ ਲਾ ਗਿਆ ਤੇ ਇਹਦੀ ਸੰਭਾਲ ਕਰੀਏ। ਥੋੜ੍ਹੀ ਹੁਣ ਉੱਧਰੋਂ ਅੱਗ ਛੱਡ ਕੇ ਤੇ ਜਾਂ ਕੋ ਹੱਲਾਂ ਨਾਲ ਵਾਹ ਵੂਹ ਕੇ ਕੁਛ ਟਰੈਕਟਰ ਚੜ੍ਹਾ ਕੇ ਤੋੜ ਦੇਣੇ ਅਸੀਂ ਤੇ। ਪਰ ਜੇ ਕਿਤੇ ਸਾਰੇ ਰੁੱਖ ਹੋ ਜਾਣ ਨਾ, ਤੇ ਤੁਹਾਨੂੰ ਗਰਮੀ ਲੱਗਣੋਂ ਹਟ ਜੇ, ਤੁਹਾਡੇ ਏਸੀਆਂ ਦੀ ਲੋੜ ਘੱਟ ਜੇ। ਆਹੋ, ਬੜੀ ਮਿਹਨਤ ਕੀਤੀ ਕਿਸੇ ਸਮਾਜ ਸੇਵੀ ਬੰਦੇ, ਹਿੰਮਤ ਕਰਕੇ ਉਹਨੇ ਲਾਏ, ਕੋਈ ਝੋਨੇ ਦਾ ਬੂਟਾ ਨਹੀਂ ਖਰਾਬ ਕੀਤਾ। ਤੇ ਬਾਕੀ ਭਰਾਓ ਮੈਂ ਤੁਹਾਨੂੰ ਦੱਸਾਂ ਤੇ ਨਾ ਇਹਦੇ ਨਾਲ ਕੁਛ ਵਿਗੜਦਾ ਹੀ ਆ। ਜੇ ਬੰਨੇ ਰੁੱਖ ਹੋਣ ਵੀ ਨਾ ਚਾਰ, ਤੇ ਕੋਈ ਬੂਟਾ ਨਹੀਂ ਖਰਾਬ ਹੁੰਦਾ। ਮੇਰੀ ਪੈਲੀ ਦੇ ਲਾਗੇ ਲੱਗੇ ਆ, ਮੈਂ ਤੁਹਾਨੂੰ ਵਿਖਾ ਦਿੰਨਾ ਵਾਂ। ਇਸੇ ਵੀਡੀਓ 'ਚ ਅੱਗੇ ਵੇਖ ਲਿਓ ਜਾ ਕੇ ਕਿ ਕਿੰਨਾ ਕੁ ਸਾਡਾ ਝੋਨਾ ਖਰਾਬ ਹੁੰਦਾ, ਉਦੋਂ ਸਗੋਂ ਜ਼ਿਆਦਾ ਹੀ ਹੁੰਦਾ ਜੇ। ਆਹ ਵੇਖੋ ਲੱਗੇ, ਆਹ ਵੇਖੋ, ਵੇਖੋ ਕਿੱਦਾਂ ਲਾਏ। ਮੈਂ ਹੁਣ ਤੁਹਾਨੂੰ ਜਿਹੜੀ ਅਗਾੜੀ ਵੀਡੀਓ ਵਿਖਾਉਣੀ, ਉਹ ਵੇਖ ਲਿਓ ਵੀ ਸਾਡਾ ਕਿੰਨਾ ਕੁ ਝੋਨਾ ਖਰਾਬ ਹੋਇਆ ਵਾ। ਤੇ ਮੇਰੇ ਵੀਰ ਇਹਨਾਂ ਨੂੰ ਪਾਲਿਓ, ਪੋਸਿਓ। ਆ ਤੁਹਾਡੀ ਸੜਕ ਤੇ ਸਾਈਕਲ ਤੇ ਮੈਂ ਆਉਣ ਦਿਆਂ ਵਾਂ ਤੇ ਦਮ ਨਾਲ ਦਮ ਵੱਜਣ ਦਿਆ। ਤੇ ਜਿੱਥੇ ਸਾਡੀ ਸੜਕ ਸ਼ੁਰੂ ਹੋ ਜਾਣੀ ਨਾ ਪਿੰਡ ਵਾਲੀ, ਰੁੱਖਾਂ ਨਾਲ ਭਰੀ ਪਈ, ਤੁਹਾਨੂੰ ਮੈਂ ਵਿਖਾ ਦੂੰ, ਉਹ ਵੇਖਿਓ। ਆਹ ਵੇਖੋ, ਕਿਸੇ ਪੁਰਾਣਾ ਬੋਹੜ ਜਦੋਂ ਕਿਤੇ ਲਾਇਆ ਹੋਊਗਾ ਤੇ ਸੋਚ ਕੇ ਲਾਇਆ ਹੋਊ ਨਾ ਵੀ ਮੇਰੇ ਧੀਆਂ ਪੁੱਤ ਛਾਵੇਂ ਬਹਿਣਗੇ। ਤੇ ਜੇ ਏਡੇ ਏਡੇ ਰੁੱਖ ਤੁਹਾਡੇ ਸਾਰੇ ਹੋ ਜਾਣ ਤੇ ਹੋਰ ਕੀ ਤੁਹਾਨੂੰ ਚਾਹੀਦਾ ਕਿ ਨਹੀਂ? ਲਓ ਵੀਰ ਜੀ, ਆਪਣੇ ਖੇਤ ਆ ਗਏ ਜਿੱਥੇ ਰੁੱਖ ਲੱਗੇ ਆ। ਪਹਿਲੀ ਤੇ ਗੱਲ, ਇੱਥੇ ਨਜ਼ਾਰਾ ਸਾਈਕਲ ਚਲਾਉਣ ਦਾ ਇੰਨਾ ਮਜ਼ਾ ਆਉਂਦਾ ਹੈਗਾ ਕਿ ਬੰਦਾ ਤੇ ਐਂ ਜਿਵੇਂ ਸਕੂਟਰ ਤੇ ਆਉਂਦਾ। ਹੁਣ ਆਹ ਵੇਖੋ, ਐ ਸੜਕ ਤੇ ਰੁੱਖ ਲੱਗੇ। ਮੈਂ ਤੁਹਾਨੂੰ ਜਿਹੜੀ ਪਿਛਲੀ ਸੜਕ ਤੇ ਅਜੇ ਲਾਏ ਹੀ ਆ ਕਿਸੇ ਸਿੰਘ ਨੇ ਆ, ਕਿੰਨਾ ਕੁ ਝੋਨਾ ਸਾਡਾ ਖਰਾਬ ਹੋ ਗਿਆ, ਵੇਖ ਲਓ। ਆਹ ਲਓ, ਮੈਂ ਦਾਣੇ ਵਿਖਾ ਦਿੰਦਾ ਲਾਗੋਂ ਕਰਕੇ ਭਾਊ, ਵੇਖ ਲਓ। ਦੁੱਗਣੀ ਤਿੱਗਣੀ ਫਸਲ ਜੇ, ਕੋਈ ਬਿਮਾਰੀ ਨਹੀਂ ਪੈਂਦੀ ਆ, ਵੇਖ ਲਓ। ਤੇ ਜੇ ਤੁਸੀਂ ਰੁੱਖ ਪਾਲ ਲਓ ਤੇ ਕਿੱਡੀ ਸੋਹਣੀ ਸੜਕ ਲੱਗਦੀ ਆ। ਰੁੱਖਾਂ ਤੋਂ ਬਿਨਾਂ ਤੇ ਭਾਵੇਂ ਕੋਠੀ ਸੱਤ ਮੰਜ਼ਲੀ ਬਣਾ ਲਓ, ਜਿੰਨਾ ਚਿਰ ਰੁੱਖ ਨਹੀਂ ਲਾਉਂਦੇ ਨਾ, ਉਹ ਹੋਰ ਹੀ ਉਸੜ ਉਸੜ ਜਿਹੀ ਲੱਗਦੀ ਆ। ਅੰਗਰੇਜ਼ ਕੋਠੇ ਨੂੰ ਤੇ ਇੱਟਾਂ ਭਾਵੇਂ ਚਾਰ ਘੱਟ ਲਾ ਲੈਣ ਤੇ ਪਰ ਰੁੱਖ ਉਹ ਆਪਦੀ ਪੈਲੀ 'ਚ ਫੁੱਲ ਲਾਉਂਦੇ ਜੇ। ਆਹ ਲਓ, ਕੀ ਝੋਨਾ ਸਾਡਾ ਮਾੜਾ ਸ਼ਾਨ ਆ, ਕੀ ਹੋ ਗਿਆ ਇੱਥੇ, ਪੂਰੇ ਦਾਣੇ ਜੇ। ਤੇ ਮੇਰੇ ਵੀਰ ਬਣਾਇਓ, ਉਹਨਾਂ ਰੁੱਖਾਂ ਨੂੰ ਰੱਖਿਓ, ਤੁਹਾਡੀ ਸੜਕ ਫੱਬਣ ਲੱਗ ਪਊ, ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਅਸੀਸਾਂ ਦੇਣਗੀਆਂ। ਵੇਖੋ ਸਾਡੀ ਸੜਕ ਕਿੱਦਾਂ ਆਨੰਦ ਬੱਝਾ ਪਿਆ ਕਿ ਨਾ, ਤਾਂਹ ਨੂੰ ਕਰਕੇ ਵਿਖਾ ਦਿੰਨਾ ਮੈਂ ਤੁਹਾਨੂੰ। ਤੇ ਮੇਰੇ ਵੀਰ ਜ਼ਰੂਰ ਸੜਕ ਆਪਦੀ ਦੇ ਰੁੱਖ ਸਾਂਭ ਕੇ ਰੱਖਿਓ। ਸਤਿ ਸ੍ਰੀ ਅਕਾਲ।